ਅੱਗ ਮਘ ਰਹੀ ਹੈ ਚੇਤਨਾ ਦੀ। ਖਿਆਲਾਂ ਦਾ ਸੇਕ ਦਿਮਾਗੀ ਆਸਮਾਨ ਨੂੰ ਛੋਹ ਰਿਹਾ ਹੈ ਅਤੇ ਛੇੜ ਰਿਹਾ ਹੈ ਸੁੱਤੀਆਂ ਹੋਈਆਂ ਸੋਚਾਂ ਦੇ ਅੰਬਾਰ ਨੂੰ। ਸੋਚਾਂ ਰੌਸ਼ਨ ਹੋ ਕੇ ਜਾਗ ਰਹੀਆਂ ਨੇ ਤੇ ਖੋਲ੍ਹ ਰਹੀਆਂ ਨੇ ਦਿਲ ਅੰਦਰ ਦੇ ਅਸੀਮ ਦਰਵਾਜ਼ਿਆਂ ਨੂੰ। ਦਿਲ ਦੇ ਇਹਨਾਂ ਦਰਵਾਜ਼ਿਆਂ ਪਿੱਛੇ ਹਨੇਰੇ ਕਮਰਿਆਂ ਵਿੱਚ ਕੈਦ ਕਿੰਨੇ ਹੀ ਸੂਖਸ਼ਮ ਕਣ ਕਦੋਂ ਦੇ ਇੰਤਜ਼ਾਰ ਕਰ ਰਹੇ ਕਿ ਕਦ ਇੱਕ ਰੌਸ਼ਨੀ ਦੇ ਕਣ ਆਉਣਗੇ ਤੇ ਆਜ਼ਾਦ ਕਰਵਾਉਣਗੇ ਉਹਨਾਂ ਸੂਖਸ਼ਮ ਕਣਾਂ ਨੂੰ। ਉਹ ਸੂਖਸ਼ਮ ਕਣ ਆਜ਼ਾਦ ਹੋ ਕੇ ਮਿਲ ਰਹੇ ਨੇ ਇੱਕ ਦੂਜੇ ਦੇ ਨਾਲ ਤੇ ਇੱਕ ਤਰਤੀਬ ਬਣਾ ਕੇ ਪਹੁੰਚ ਰਹੇ ਨੇ ਦਿਮਾਗ ਤੱਕ, ਤੇ ਦਿਮਾਗ ਉਸ ਤਰਤੀਬ ਨੂੰ ਦੇਖ ਰਿਹਾ, ਬੁੱਝ ਰਿਹਾ, ਜਾਣ ਰਿਹਾ, ਪਹਿਚਾਣ ਰਿਹਾ। ਫਿਰ ਇੱਕ ਰੂਪ ਦੇ ਕੇ ਸ਼ਬਦਾਂ ਦੇ ਜ਼ਰੀਏ ਉਕੇਰ ਰਿਹਾ ਸਮੇਂ ਦੀ ਬ੍ਰਹਿਮੰਡੀ ਹੋਂਦ ਦੇ ਕੋਰੇ ਸਫ਼ਿਆਂ ਉੱਤੇ। ਸ਼ਬਦ ਛਪ ਚੁੱਕੇ ਨੇ ਤੇ ਰੂਹ ਇਹਨਾਂ ਦੀ ਧੁਰ ਅੰਦਰ ਦੇ ਸੂਖਸ਼ਮ ਕਣ ਨੇ, ਜੋ ਦਿਲ ਦੇ ਦਰਵਾਜ਼ਿਆਂ ਪਿੱਛੇ ਹਨੇਰਿਆਂ ਵਿੱਚ ਮਹਿਕ ਰਹੇ ਨੇ। ਇਹ ਹਨੇਰੇ ਹੀ ਅਸੀਮ ਬ੍ਰਹਿਮੰਡ ਹੈ। ਅਸੀਮ ਖਜ਼ਾਨੇ ਨੇ ਇਹਨਾਂ ਹਨੇਰਿਆਂ ਦੇ ਅੰਦਰ। ਸੂਰਜ ਹੈ ਮੱਥੇ ਦੇ ਅੰਦਰ, ਜੋ ਪਹੁੰਚ ਚੁੱਕਾ ਹੈ ਆਪਣੀ ਦੂਰੀ ਦੀ ਸਮਰੱਥਾ ਮੁਤਾਬਕ ਜਿੱਥੇ ਤੱਕ ਵੀ ਪਹੁੰਚ ਸਕਦਾ ਹੈ, ਅਤੇ ਉਹ ਇੱਕ ਹੈ ਜੋ ਇਸ ਸੂਰਜ ਨੂੰ ਮਘਾ ਰਿਹਾ ਹੈ ਤਾਂ ਜੋ ਇਸ ਦੀ ਰੌਸ਼ਨੀ ਅੰਦਰ ਦੇ ਹੋਰ ਬ੍ਰਹਿਮੰਡੀ ਦਾਇਰੇ ਤੱਕ ਪਹੁੰਚ ਕਰ ਸਕੇ।